ਅਮਰੀਕਾ ਵਿੱਚ ਦਿਲ ਦਾ ਦੌਰਾ ਪੈਣ ਦੇ ਨਾਲ ਪੰਜਾਬੀ ਨੌਜਵਾਨ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਕਿ ਅਮਰੀਕਾ ਦੇ ਕੈਲੀਫੋਰਨੀਆ ਸੂਬੇ ਵਿੱਚ ਇੱਕ ਪੰਜਾਬੀ ਨੌਜਵਾਨ, ਜਿਸ ਦਾ ਨਾਂ ਗੁਰਜੰਟ ਸਿੰਘ ਹੈ ਤੇ ਭਿੰਡੀ ਸੈਦਾ ਪਿੰਡ ਦਾ ਰਹਿਣ ਵਾਲਾ, ਦਿਲ ਦਾ ਦੌਰਾ ਪੈਣ ਨਾਲ ਉਸਦੀ ਮੌਤ ਹੋ ਗਈ ਹੈ। ਇਹ ਅਜੂਬਾ ਸਿਟੀ ਵਿੱਚ ਇੱਕ ਸਟੋਰ ਦੇ ਵਿੱਚ ਨੌਕਰੀ ਕਰਦਾ ਸੀ। ਗੁਰਜੰਟ ਸਿੰਘ ਦੀ ਉਮਰ 30 ਸਾਲ ਦੀ ਦੱਸੀ ਜਾ ਰਹੀ ਹੈ ਤੇ ਇਹ ਮ੍ਰਿਤਕ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਭਾਰਤ ਸਰਕਾਰ ਕੋ ਗੁਹਾਰ ਲਗਾਉਂਦੇ ਹਾਂ ਕਿ ਸਾਡੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਕਿ ਉਸਦੇ ਅੰਤਿਮ ਦਰਸ਼ਨ ਕਰ ਸਕੀਏ।
ਹੌਸਲਾ ਕਰ, ਇੱਥੇ ਬਹਿ।
ਮੈਥੋਂ ਨਹੀਂ ਹੌਸਲਾ ਹੁੰਦਾ।
ਸਣੀ ਫੜ ਮਾੜਾ ਜਿਹਾ।
ਮੈਂ ਕਮਲੀ ਆ, ਮੇਰਾ ਪੁੱਤ ਦੇ ਦੋ।
ਫੜ ਪੁੱਤ ਬਾਈ।
ਮੇਰਾ ਰੱਖੋ ਪੁੱਤ।
ਇੱਥੇ ਬਹਿ, ਇੱਥੇ ਬਹਿ, ਬਹਿ ਕੇ ਗੱਲ ਕਰ, ਬਹਿ ਕੇ ਗੱਲ ਕਰ।
ਕਮਲੀ ਆ।
ਰੋਣਾ ਨਹੀਂ, ਰੋਣਾ ਨਹੀਂ, ਬਹਿ ਕੇ ਗੱਲ ਕਰ।
ਮੇਰਾ ਪੁੱਤ ਲੈ।
ਆ ਲਿਆਉਣਗੇ ਜੰਟੇ, ਰੋਣਾ ਨਹੀਂ ਗਾ।
ਲਿਆਓਗੇ ਮੇਰੇ
ਮੇਰੀ ਸਹੁੰ, ਮੈਂ ਤੇਰੀ ਭੈਣ ਵਾਂ ਨਾ।
ਮੇਰੇ ਜੰਟੇ ਨੂੰ ਲਿਆਓ। ਮੇਰਾ ਜੰਟੇ ਨੂੰ ਲਿਆਓ ਮੇਰੇ ਨੂੰ।
ਲਿਆਉਣਗੇ, ਲਿਆਉਣਗੇ।
ਮੈਂ ਤੁਹਾਡੇ ਅੱਗੇ ਹੱਥ ਜੋੜਦੀ, ਮੇਰਾ ਜੰਟਾ ਲਿਆਓ ਰੱਬਾ।
ਹਾਂਜੀ, ਨਾਂ ਦੱਸ ਕੇ, ਹਾਂਜੀ।
ਹਾਂਜੀ, ਮੈਂ ਕੇਵਲ ਸਿੰਘ ਬੋਲਦਾ ਪਿੰਡ ਭਿੰਡੀ ਸੈਦਾਂ ਤੋਂ।
ਹਾਂਜੀ, ਹਾਂਜੀ।
ਮੈਂ ਗੁਰਜੰਟ ਸਿੰਘ ਦਾ ਚਾਚਾ ਜੀ ਹਾਂ।
ਹਾਂਜੀ।
ਭਾਰਤ ਸਰਕਾਰ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਪੁੱਤਰ ਦੋਵਾਂ ਭੈਣਾਂ ਦਾ ਇਕੱਲਾ ਬੱਚਾ ਸੀ। ਸਾਡਾ ਭਰਾ, ਸਾਡਾ ਪਰਿਵਾਰ ਬਹੁਤ ਤੰਗ ਹੋਏ ਪਏ ਨੇ ਤੇ ਭਾਰਤ ਸਰਕਾਰ ਅਗਾੜੀ ਸਾਡੀ ਮਿੰਨਤ ਤਰਲਾ ਵਾ ਕਿ ਸਾਡੇ ਬੇਟੇ ਦੀ ਲਾਸ਼ ਸਾਡੇ ਕੋਲ ਪਹੁੰਚਾਈ ਜਾਵੇ ਤੇ ਸਾਡੇ ਮਨ ਨੂੰ ਤਸੱਲੀ ਹੋ ਜਾਏ। ਬੜੀ ਮਿਹਰਬਾਨੀ ਭਾਰਤ ਸਰਕਾਰ ਦੀ।
ਇਹ ਕੀ ਨਾਂ, ਕਿਹੜਾ ਪਿੰਡ ਤੇ ਕੀ ਘਟਨਾ ਵਾਪਰੀ ਤੁਹਾਡੇ ਬੇਟੇ ਨਾਲ?
ਭਾਈ, ਮੇਰਾ ਨਾਂ ਸਰਬਜੀਤ ਸਿੰਘ ਹੈ।
ਹਾਂਜੀ।
ਮੇਰਾ ਪੁੱਤ ਗੁਰਜੰਟ ਸਿੰਘ ਹੈ।
ਹਾਂਜੀ।
ਮੇਰਾ ਘੱਲਿਆ 1.5 ਸਾਲ ਹੋ ਗਿਆ ਨੂੰ ਸੀ।
ਹਾਂਜੀ।
ਘੱਲਿਆ ਪੈਲੀ ਪੁਲੀ ਕਹਿੰਦੇ ਪਾ ਕੇ ਚੁੱਕ ਕੇ ਕਰਜ਼ਾ ਘੱਲਿਆ ਸੀ। ਉੱਥੇ ਜਾ ਕੇ ਤੇ ਮੁੰਡੇ ਦਾ ਦੌਰਾ ਪੈ ਕੇ ਅਟੈਕ ਹੋ ਗਿਆ। ਇਹਦੀ ਮੌਤ ਹੋ ਗਈ ਸੀ ਹੁਣ। ਤੇ ਸਾਰਾ ਟੱਬਰ ਸਦਮੇ 'ਚ ਪਏ ਸੱਚੇ ਪਾਤਸ਼ਾਹ ਦੇ।
ਕਿੰਨੀ ਕੁ ਉਮਰ ਸੀ ਉਹਦੀ?
ਉਮਰ ਉਹਦੀ ਹੈਗੀ 29 ਸਾਲ ਜੀ।
29 ਸਾਲ।
ਹਾਂਜੀ।
ਅੱਛਾ ਜੀ। ਤੇ ਹੁਣ ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਕਹਿੰਦੇ ਵੀ ਸਾਡੇ ਪੁੱਤ ਦੀ ਲਾਸ਼ ਆਵੇ, ਵੀ ਸਾਡੇ ਤੇ ਵਾਹ ਕੋਈ ਨਹੀਂ। ਭਾਰਤ ਸਰਕਾਰ। ਬੜੇ ਗਰੀਬੀ ਦੇ ਹਿਸਾਬ ਨਾਲ ਕੱਢਿਆ ਸੀ, ਘਰੋਂ ਘੱਲਿਆ ਸੀ। ਸਾਡਾ ਪੁੱਤ ਪੂਰੀ ਅਸੀਂ ਮਿਹਨਤ ਕਰਨ ਡਿਆ ਸੀ। ਉਹ ਅਟੈਕ ਜਿਹਾ ਹੁਣ ਦਿਲ ਦੌਰੇ ਪੈਣ ਨਾਲ ਮੌਤ ਹੋ ਗਈ।
ਠੀਕ ਹੈ।